ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਦੀ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਭਾਰਤ ਦੇ ਪੰਜ ਸਭ ਤੋਂ ਵਧੀਆ ITI course ਬਾਰੇ ਗੱਲ ਕਰਾਂਗੇ, ਜੋ ਤੁਸੀਂ 12ਵੀਂ ਤੋਂ ਬਾਅਦ, ਮਤਲਬ 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ, ਗ੍ਰੈਜੂਏਸ਼ਨ ਤੋਂ ਬਾਅਦ ਈਜ਼ੀਲੀ ਇਹ ਕੋਰਸ ਕਰਕੇ ਬਹੁਤ ਅੱਛੀ ਖਾਸੀ ਇਨਕਮ ਜਨਰੇਟ ਕਰ ਸਕਦੇ ਹੋ। ਓਕੇ ਨਾ? ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਇਹਦੇ ਵਿੱਚ ਨਾ ਜਿਵੇਂ ਖਰਚਾ ਹੋ ਗਿਆ, ਸਮੇਂ ਤੇ ਕਮਾਈ ਤੁਸੀਂ ਕਿੰਨੀ ਕਰ ਸਕਦੇ ਹੋ, ਟੋਟਲੀ ਡਿਟੇਲ ਵਿੱਚ ਗੱਲ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਸੇ ਤਰ੍ਹਾਂ ਦੇ ਵੀਡੀਓਜ਼ ਦੇਖਣ ਦੇ ਲਈ। ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਜੋ ਆਪਣਾ ਪਹਿਲੇ ਨੰਬਰ ਤੇ ਪੁਆਇੰਟ ਹੈ ਆਪਣਾ ਇਲੈਕਟ੍ਰੀਸ਼ੀਅਨ। ਸਮਾਂ ਜੋ ਹੈ 2 ਸਾਲ ਦਾ ਇਹਦੇ ਵਿੱਚ ਤੁਹਾਨੂੰ ਲੱਗਣਾ ਹੈ ਇਹ ਕੋਰਸ ਕਰਨ ਦੇ ਵਿੱਚ। ਜਿਵੇਂ ਖਰਚਾ ਆ 10,000 ਤੋਂ ਲੈ ਕੇ 40,000 ਤੱਕ, ਸਰਕਾਰੀ ਕਾਲਜ ਵਿੱਚ ਘੱਟ ਹੁੰਦਾ ਆ ਤੇ ਬਾਕੀ ਮਤਲਬ ਮੇਰੇ ਖਿਆਲ 5000 ਹੁੰਦਾ ਸਰਕਾਰੀ ਕਾਲਜ ਵਿੱਚ ਜਾਂ 3500 ਤੇ ਬਸ ਪ੍ਰੀ ਪਾਸਿੰਗ ਬਣ ਜਾਂਦਾ ਆ। ਕੁਛ ਖਾਸ ਨਹੀਂ ਹੁੰਦਾ ਹੈ ਤੁਹਾਡਾ, ਮਤਲਬ 25 ਤੋਂ 30,000 ਵਿੱਚ ਤਾਂ ਸਾਰੇ ਕੰਮ ਹੋ ਜਾਊਗਾ। ਇਸ ਤੋਂ ਬਾਅਦ ਪੜ੍ਹਾਈ ਆ ਬਿਜਲੀ ਦੀ ਵਾਇਰਿੰਗ, ਮੋਟਰ ਰਿਪੇਅਰ, ਘਰ ਅਤੇ ਇੰਡਸਟਰੀ ਵਿੱਚ ਬਿਜਲੀ ਸਿਸਟਮ ਦਾ ਕੰਮ, ਇਹ ਤੁਹਾਨੂੰ ਉਹਦੇ ਵਿੱਚ ਸਿਖਾਇਆ ਜਾਣਾ 2 ਸਾਲ ਦੇ ਵਿੱਚ। ਨੌਕਰੀ ਦੇ ਮੌਕੇ ਘਰੇਲੂ ਇਲੈਕਟ੍ਰੀਸ਼ੀਅਨ, ਇੰਡਸਟਰੀ ਇਲੈਕਟ੍ਰੀਸ਼ੀਅਨ, ਸਰਕਾਰੀ ਪ੍ਰਾਇਮਰੀ ਜੌਬ। ਕਮਾਈ ਸ਼ੁਰੂਆਤੀ 15,000 ਤੋਂ ਸਟਾਰਟਿੰਗ ਹੁੰਦਾ ਤਾਂ 35,000 ਪ੍ਰਤੀ ਮਹੀਨਾ ਇੰਨੇ ਤੱਕ ਸਟਾਰਟਿੰਗ ਹੋ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਤੁਸੀਂ ਪੱਕਾ ਹੋ ਜਾਂਦੇ ਹੋ ਤਾਂ ਪਲੱਸ ਤੁਹਾਨੂੰ 50-60 ਹਜ਼ਾਰ ਪਲੱਸ ਮਿਲਣ ਲੱਗ ਜਾਂਦਾ ਹੈ। ਦੂਜੇ ਨੰਬਰ ਤੇ ਆਪਣਾ ਪੁਆਇੰਟ ਹੈ ਫਿਟਰ, ਜਿਹਦੇ ਵਿੱਚ 2 ਸਾਲ ਦਾ ਸਮਾਂ ਲੱਗਦਾ ਹੈ ਤੇ ਖਰਚਾ ਮੈਕਸਿਮਮ 10,000 ਤੋਂ ਲੈ ਕੇ 35,000 ਦਾ ਆ ਜਾਂਦਾ ਹੈ। ਜੇ ਤੁਸੀਂ ਸਰਕਾਰੀ ਵਿੱਚ ਕਰੋਗੇ ਤਾਂ ਬਹੁਤ ਸਾਰੇ ਸਹੂਲਤਾਂ ਮਿਲ ਜਾਂਦੀਆਂ ਤੁਹਾਨੂੰ, ਬਟ ਮੈਂ ਕਹਿਣਾ ਕਿ ਤੁਸੀਂ ਪ੍ਰਾਈਵੇਟ ਕਰੋ ਤਾਂ ਬੈਟਰ ਆ, ਕਿਉਂਕਿ ਮੇਰਾ ਇੱਕ ਫਰੈਂਡ ਲੱਗਿਆ ਹੋਇਆ ਸੀ ਸਰਕਾਰੀ, ਬਹੁਤ ਹੀ ਲਾਪਰਵਾਹੀ। ਫਿਰ ਵੀ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਕਰ ਸਕਦੇ ਹੋ। ਪੜ੍ਹਾਈ ਹੈ ਜੋ ਮਸ਼ੀਨਾਂ ਦੇ ਪਾਰਟਸ ਫਿੱਟ ਕਰਨੇ, ਮਕੈਨੀਕਲ ਡਰਾਇੰਗ ਸਮਝਣੀ, ਟੂਲਸ ਨਾਲ ਕੰਮ। ਨੌਕਰੀ ਜੋ ਹੁੰਦਾ ਹੈ ਮੈਨੂਫੈਕਚਰਿੰਗ ਕੰਪਨੀਆਂ ਹੋ ਗਿਆ, ਆਇਲ, ਰੇਲਵੇਜ਼, ਸਰਕਾਰੀ ਵਿਭਾਗ। ਕਮਾਈ ਜੋ ਹੁੰਦਾ 12,000 ਤੋਂ ਲੈ ਕੇ 30,000 ਤੋਂ ਸਟਾਰਟਿੰਗ ਸੈਲਰੀ ਹੁੰਦੀ ਆ। ਇਸ ਤੋਂ ਬਾਅਦ ਅਨੁਭਵ ਨਾਲ, ਮਤਲਬ ਜਦੋਂ ਤੁਸੀਂ ਕੰਮ ਸਿੱਖ ਜਾਂਦੇ ਹੋ ਤਾਂ 50,000 ਪਲੱਸ ਤੁਸੀਂ ਕਮਾ ਸਕਦੇ ਹੋ। ਓਕੇ ਨਾ? ਇਸ ਤੋਂ ਬਾਅਦ ਤੀਜੇ ਨੰਬਰ ਤੇ ਆਪਣਾ ਹੈ ਮਕੈਨਿਕ ਮੋਟਰ ਵਾਹੀਕਲ ਜੋ ਹੁੰਦਾ ਹੈ, ਮੋਟਰ ਮਕੈਨਿਕ। ਸਮਾਂ 2 ਸਾਲ ਦਾ ਲੱਗਣਾ ਹੈ ਤੇ ਖਰਚਾ 15,000 ਤੋਂ ਲੈ ਕੇ 45,000 ਦਾ, ਤੇ ਤੁਹਾਨੂੰ ਪਤਾ ਹੀ ਜਿਵੇਂ ਸਰਕਾਰੀ ਵਿੱਚ ਘੱਟ ਹੁੰਦਾ ਆ। ਤੇ ਪੜ੍ਹਾਈ ਕਾਰ, ਬਾਈਕ, ਟਰੱਕ ਆਦਿ ਦੀ ਸਰਵਿਸਿੰਗ ਅਤੇ ਰਿਪੇਅਰ। ਨੌਕਰੀ ਜੋ ਹੁੰਦਾ ਹੈ ਆਟੋਮੋਬਾਈਲ ਵਰਕਸ਼ਾਪ ਹੋ ਗਿਆ, ਸਰਵਿਸ ਸਟੇਸ਼ਨ ਹੋ ਗਿਆ, ਆਪਣੀ ਗੈਰਾਜ ਸ਼ੁਰੂ ਕਰ ਸਕਦੇ ਹੋ, ਇਹਨਾਂ ਇੱਥੇ ਕੰਮ ਕਰ ਸਕਦੇ ਹੋ। ਕਮਾਈ ਜੋ 12,000 ਤੋਂ ਸਟਾਰਟਿੰਗ ਹੋ ਜਾਂਦਾ ਹੈ 40,000 ਦੇ ਵਿੱਚ ਵਿੱਚ ਤੇ ਆਪਣਾ ਗੈਰਾਜ ਹੋਣ ਤੇ 80,000 ਪਲੱਸ ਕਮਾ ਸਕਦੇ ਹੋ, ਇੰਨਾ ਤਾਂ ਆਮ ਆ। ਇਸ ਤੋਂ ਬਾਅਦ ਚੌਥੇ ਨੰਬਰ ਤੇ ਹੈ Computer Operating and Programming Assistant, ਜਿਹਨੂੰ ਕੋਪਾ ਕਹਿੰਦੇ ਆ। ਬਹੁਤ ਹੀ ਫੇਮਸ ਕੋਰਸ ਆ, ਬਹੁਤ ਹੀ ਵਧੀਆ ਆ। ਸਮਾਂ ਕੁਛ ਨਹੀਂ ਲੱਗਦਾ, 1 ਸਾਲ ਦਾ ਸਮਾਂ ਆ। ਖਰਚਾ 8000 ਤੋਂ ਲੈ ਕੇ 25,000 ਦਾ ਆ ਜਾਂਦਾ ਆ ਤੇ ਪੜ੍ਹਾਈ computer basic, MS Office, internet data entry, basic coding। ਨੌਕਰੀ ਜੋ ਹੁੰਦਾ ਹੈ data entry operator, office assistant, cyber cafe, BPO, ਮਤਲਬ ਇਹਨਾਂ ਵਿੱਚ ਤੁਸੀਂ ਆਪਣਾ ਕੰਮ ਕਰ ਸਕਦੇ। ਜਿਵੇਂ ਹੁਣ ਮੰਨ ਲਓ ਵੀ ਬੈਂਕ ਆ, ਉਹਦੇ ਵਿੱਚ ਨਾ ਡਾਟਾ ਐਂਟਰੀ ਆਪਰੇਟਰ ਦਾ ਚਾਹੀਦਾ ਹੈ, ਤਾਂ ਤੁਸੀਂ ਉਹਦੇ ਵਿੱਚ ਅਪਲਾਈ ਕਰਕੇ ਨੌਕਰੀ ਲੈ ਸਕਦੇ ਹੋ, ਜਿਹਦੇ ਵਿੱਚ ਸਿਰਫ ਲੋਕਾਂ ਦੀ ਇਨਫੋਰਮੇਸ਼ਨ ਨੂੰ, ਡਾਟਾ ਨੂੰ ਆਪਰੇਟ ਕਰਨਾ ਹੁੰਦਾ ਆ।
ਦੇਖ ਰੇਖ ਕਰਨਾ ਹੁੰਦਾ। ਕਮਾਈ ਹੋ ਗਿਆ 10,000 ਤੋਂ ਸਟਾਰਟਿੰਗ ਸੈਲਰੀ ਆ ਤੇ ਫਰੀਲਾਂਸਿੰਗ ਨਾਲ ਹੋਰ ਵੀ, ਮਤਲਬ ਤੁਸੀਂ ਘੱਟੋ ਘੱਟ 50,000 ਪਲੱਸ ਸੈਲਰੀ ਕਮਾ ਸਕਦੇ ਹੋ ਇਹਦੇ ਵਿੱਚ। ਇਸ ਤੋਂ ਬਾਅਦ ਪੰਜਵੇਂ ਨੰਬਰ 'ਤੇ ਜੋ ਹੈ ਬਿਲਡਰ। ਸਮਾਂ 1 ਸਾਲ ਦਾ, ਖਰਚਾ 7,000 ਤੋਂ 20,000 ਤੱਕ ਤੇ ਸਰਕਾਰੀ ਵਿੱਚ ਤਾਂ ਨਾ ਮਾਤਰ ਦੇ ਵਿੱਚ ਖਰਚਾ ਆ। ਪੜ੍ਹਾਈ ਜੋ ਹੈ ਧਾਤਾਂ ਨੂੰ ਜੋੜਨਾ, ਵੈਲਡਿੰਗ ਹੋ ਗਿਆ, ਆਰਕ ਅਤੇ ਗੈਸ ਵੈਲਡਿੰਗ ਤਕਨੀਕਾਂ। ਨੌਕਰੀ ਹੁੰਦਾ ਹੈ ਫੈਕਟਰੀ ਹੋ ਗਿਆ, ਕੰਸਟਰਕਸ਼ਨ ਹੋ ਗਿਆ, ਸੀਮੈਂਟ ਹੋ ਗਿਆ, ਗਲਫ ਦੇਸ਼ਾਂ ਵਿੱਚ ਵੱਡੀ ਮੰਗ। ਕਮਾਈ ਜੋ ਹੋ ਗਿਆ 15,000 ਤੋਂ ਲੈ ਕੇ 40,000 ਤੋਂ ਸ਼ੁਰੂਆਤੀ ਤਨਖਾਹ ਹੁੰਦੀ ਆ। ਬਾਹਰ ਦੇਸ਼ ਵਿੱਚ 80,000 ਤੋਂ ਪਲੱਸ ਤੁਸੀਂ ਈਜ਼ੀਲੀ ਕਮਾ ਸਕਦੇ ਹੋ। ਇਹ ਜਿਹੜੇ ਨੇ ਸੀਗੇ ਨਾ ਮੇਨ ਕੋਰਸ ਸੀ ਤੇ ਮੈਂ ਤੁਹਾਨੂੰ ਨਾ ਸੁਜੈਸਟ ਕਰੂੰਗਾ, ਇੱਕ ਚੀਜ਼ ਤੁਸੀਂ ਆਪਣੇ ਲਾਈਫ 'ਚ ਐਕਸਪੀਰੀਅੰਸ ਕਰਕੇ ਦੇਖਿਓ। ਮੰਨ ਲਓ ਤੁਸੀਂ ਕੋਈ ਵੀ ਕੋਰਸ ਨੂੰ ਹੱਥ ਪਾ ਰਹੇ ਹੋ, ਠੀਕ ਆ, ਚਲੋ ਤੁਸੀਂ ਕਰ ਰਹੇ ਹੋ, ਤੇ ਨਾਲ ਨਾਲ ਇੱਕ ਤੁਸੀਂ ਆਪਣਾ YouTube channel ਜ਼ਰੂਰ ਸਟਾਰਟ ਕਰਿਓ ਤੇ ਕੋਈ ਨਾ ਕੋਈ ਆਪਣਾ ਜੋ ਵੀ ਟੈਲੈਂਟ ਹੈ ਤੁਹਾਡੇ 'ਚ, ਤੁਸੀਂ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਮੰਨ ਲਓ ਵੀ ਤੁਸੀਂ ਇਹ 2 ਸਾਲ ਦਾ ਕੋਰਸ ਕਰ ਰਹੇ ਹੋ ਤੇ ਤੁਸੀਂ ਨਾ 2 ਸਾਲ ਦਾ ITI 'ਚ ਕੁਛ ਨਹੀਂ ਹੁੰਦਾ ਆ, 2-4 ਘੰਟੇ ਤੁਹਾਡਾ ਸਾਰੇ ਲੈਕਚਰ ਖਤਮ ਹੋ ਜਾਂਦੇ ਆ, ਠੀਕ ਆ। ਤਾਂ ਤੁਹਾਡੇ ਕੋਲ ਨਾ 24 ਘੰਟੇ 'ਚੋਂ 20 ਘੰਟੇ ਪਏ ਹੁੰਦੇ ਆ ਤੇ ਐਸਟੀਮੇਟਲੀ ਆਪਾਂ ਇਹ ਗੱਲ ਕਰ ਲੈਂਦੇ ਕਿ ਤੁਸੀਂ ਮੰਨ ਲਓ ਵੀ 8 ਘੰਟੇ ਤੁਸੀਂ ਸੋ ਜਾਂਦੇ ਹੋ, ਫਿਰ ਵੀ ਤੁਹਾਡੇ ਕੋਲ 12 ਘੰਟੇ ਪਏ ਆ ਤੇ 12 ਘੰਟੇ ਵਿੱਚ ਚਲੋ ਘੁੰਮਣਾ ਫਿਰਨਾ 4 ਘੰਟੇ ਤੁਹਾਡਾ ਨਿਕਲ ਗਿਆ, ਠੀਕ ਹੈ ਨਾ, ਰੋਟੀ ਪਾਣੀ ਖਾਣਾ 2 ਘੰਟੇ ਨਿਕਲ ਗਿਆ, ਤਾਂ 6 ਹੋ ਗਏ, 6 ਘੰਟੇ ਬਚ ਗਏ। ਫਿਰ ਵੀ ਤੋੜ ਮੜੋੜ ਕੇ 6 ਘੰਟੇ ਵਿੱਚ ਮੰਨ ਲਓ ਕਿ 3 ਘੰਟੇ ਤੁਸੀਂ ਖੇਡਣ 'ਤੇ ਤੇ ਮਗਰ ਮਤਲਬ ਕੋਈ ਐਮਰਜੈਂਸੀ ਪੈ ਗਿਆ ਕੁਛ ਵੀ, ਫਿਰ ਵੀ ਤੁਹਾਡੇ ਕੋਲ 3 ਘੰਟੇ ਦਾ ਸਮਾਂ ਬਚ ਜਾਂਦਾ ਤੇ ਇਹਨੂੰ ਤੁਸੀਂ YouTube ਨੂੰ ਜ਼ਰੂਰ ਦਿਓ, ਕੋਈ ਔਨਲਾਈਨ ਕੰਮ ਨੂੰ ਦਿਓ, ਕੋਈ ਪਾਰਟ ਟਾਈਮ ਕੰਮ ਨੂੰ ਦਿਓ। ਤੇ ਇੱਕ ਗੱਲ ਮੇਨ, ਮੰਨ ਲਓ ਤੁਸੀਂ ਕੋਈ ਵੀ, ਮੰਨ ਲਓ ਆਹ ਬਿਲਡਰ ਆ, ਤੁਸੀਂ ਇੱਕ ਤਾਂ ITI course ਵੀ ਕਰੋ ਤੇ ਇਹਦੇ ਬਿਲਡਰ ਦੇ ਦੁਕਾਨ 'ਤੇ ਵੀ ਲੱਗ ਜਾਓ, ਕੰਮ ਕਰੀ ਜਾਓ 2-3 ਘੰਟੇ, ਦੇਖਿਓ ਬਹੁਤ ਛੇਤੀ ਗਰੋ ਕਰੋਗੇ। Okay, bye, take care, keep smiling. ਕੋਈ ਕੁਐਸਚਨ ਹੋਵੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ।